ਕਿਸੇ ਸ਼ਖਸ ਨੂੰ ਇੰਨੀ ਅਹਿਮੀਅਤ ਨਾ ਦਿਓ ਕਿ ਉਹ ਤੁਹਾਡੀ ਜ਼ਿੰਦਗੀ 'ਚ ਬਾਰ-ਬਾਰ ਆਵੇ ਔਰ ਤੁਹਾਨੂੰ ਹਰਟ ਕਰਕੇ ਚਲਾ ਜਾਵੇ। ਕਿਉਂਕਿ ਦੋਸਤੋ, ਅਸੀਂ ਇਮੋਸ਼ਨਲ ਹੋ ਜਾਂਦੇ ਹਾਂ, ਸਾਹਮਣੇ ਵਾਲੇ ਬੰਦੇ ਫਾਇਦਾ ਚੱਕ ਲੈਂਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਇਹਨੇ ਤਾਂ ਫੇਰ ਮੰਨ ਜਾਣਾ ਹੈ ਔਰ ਮੈਂ ਫੇਰ ਵਾਪਸ ਚਲਾ ਜਾਣਾ ਹੈ, ਆਪਣਾ ਮਤਲਬ ਕੱਢਣਾ ਹੈ ਅਤੇ ਉਸ ਤੋਂ ਬਾਅਦ ਮੈਂ ਨਹੀਂ ਬੁਲਾਉਣਾ। ਤਾਂ ਇਹਦੇ ਵਿੱਚ ਮੈਨੂੰ ਲੱਗਦਾ ਗਲਤੀ ਸਾਡੀ ਆਪਣੀ ਹੁੰਦੀ ਆ, ਕਿਉਂਕਿ ਮੌਕਾ ਇੱਕ ਵਾਰ ਦਿੱਤਾ ਜਾਂਦਾ ਹੁੰਦਾ, ਬਾਰ-ਬਾਰ ਨਹੀਂ। ਕਿਉਂਕਿ ਗਲਤੀ ਇੱਕ ਵਾਰ ਹੁੰਦੀ ਆ, ਬਾਰ-ਬਾਰ ਤਾਂ ਫਿਰ ਗੁਨਾਹ ਹੀ ਹੁੰਦਾ। ਸੋ ਆਪਣੇ ਆਪ ਨੂੰ ਇਹੋ ਜਿਹੇ ਲੋਕਾਂ ਤੋਂ ਬਚਾ ਕੇ ਰੱਖੋ। ਜ਼ਿੰਦਗੀ ਜਿਉਣੀ ਆ ਨਾ, ਤਾਂ ਖੁਸ਼ ਮਿਜ਼ਾਜ ਹੋ ਕੇ ਜੀਓ। ਇਹੋ ਜਿਹੇ ਲੋਕਾਂ ਨੂੰ ਕੋਈ ਰਾਈਟ ਨਾ ਦਿਓ। ਕਿਸੇ ਨੂੰ ਕੋਈ ਰਾਈਟ ਨਹੀਂ ਆ ਤੁਹਾਡੇ ਹਾਸਿਆਂ ਦਾ, ਤੁਹਾਡੇ ਰੋਣ ਨਾਲ ਕਿ ਤੁਹਾਨੂੰ ਰਵਾਵੇ, ਹਸਾਵੇ। ਨਹੀਂ, ਤੁਹਾਡੀ ਇੱਕ ਆਪਣੀ ਸੈਲਫ ਰਿਸਪੈਕਟ ਹੋਣੀ ਚਾਹੀਦੀ ਹੈ। ਮਜਾਲ ਨਹੀਂ ਕਿਸੇ ਦੀ ਵੀ ਤੁਹਾਨੂੰ ਕੋਈ ਇੱਦਾਂ ਹਿਲਾ ਦੂਗਾ। ਆਪਣੇ ਆਪ 'ਤੇ ਭਰੋਸਾ ਰੱਖੋ, ਕਿਸੇ 'ਤੇ ਡਿਪੈਂਡ ਨਾ ਹੋਵੋ।